ਵੱਡੇ ਸਾਈਜ਼ ਦਾ ਲਿਆ ਪਿਆਜ਼, ਉਹਨੂੰ ਕੱਟ ਲਗਾ ਕੇ ਕਲੀਆਂ ਵਿੱਚ ਵੱਖ ਕਰ ਲਿਓ। ਇੱਕ ਸ਼ਿਮਲਾ ਮਿਰਚ ਤੇ ਦੋ ਟਮਾਟਰਾਂ ਨੂੰ ਵੱਡੇ ਵੱਡੇ ਪੀਸਾਂ ਵਿੱਚ ਕੱਟ ਲਿਓ। ਅੱਧੀ ਕੌਲੀ ਤੋਂ ਜ਼ਿਆਦਾ ਲਿਆ ਦਹੀਂ, ਪਰ ਦਹੀਂ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ। 1.5 ਚਮਚ ਲਵਾਂਗੇ ਬੇਸਨ ਦਾ, ਥੋੜੀ ਜਿਹੀ ਮਿਰਚ ਮਸਾਲਾ, ਹਲਦੀ, ਧਨੀਆ ਪਾਊਡਰ, ਥੋੜਾ ਜਿਹਾ ਪਾਵਾਂਗੇ ਚਾਟ ਮਸਾਲਾ। ਫਿਰ ਪਾਇਆ ਭੁੱਜਿਆ ਹੋਇਆ ਜੀਰਾ, ਚਾਹੇ ਤੁਸੀਂ ਜੀਰਾ ਪਾਊਡਰ ਪਾ ਲਿਓ। ਥੋੜੀ ਜਿਹੀ ਪਾਵਾਂਗੇ ਵਿੱਚ ਮੇਥੀ। ਦੋ ਵੱਡੇ ਸਪੂਨ ਸਰੋਂ ਦੇ ਤੇਲ ਦੇ ਚੰਗੀ ਤਰ੍ਹਾਂ ਗਰਮ ਕਰਕੇ ਵਿੱਚ ਪਾ ਦਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਪਿਆਜ਼, ਮਿਰਚ, ਟਮਾਟਰ ਤੇ ਫਿਰ ਪਾਵਾਂਗੇ ਵੱਡੇ ਪੀਸਾਂ ਵਿੱਚ ਕੱਟਿਆ ਹੋਇਆ ਪਨੀਰ। ਮਿਕਸ ਕਰਕੇ ਉੱਪਰ ਨਿੰਬੂ ਨਿਚੋੜ ਦਾਂਗੇ ਤੇ 1 ਘੰਟੇ ਲਈ ਇਹਨੂੰ ਫ੍ਰਿਜ ਵਿੱਚ ਰੱਖ ਦਾਂਗੇ। ਫਿਰ ਦੋ ਟਮਾਟਰਾਂ ਦੀ ਪਿਉਰੀ ਕਰਾਂਗੇ ਤਿਆਰ ਤੇ ਠੰਡੇ ਹੋਏ ਸਮਾਨ ਨੂੰ ਆਪਾਂ ਉਸੇ ਪੈਨ ਦੇ ਵਿੱਚ ਜਿਹਦੇ ਵਿੱਚ ਤੇਲ ਗਰਮ ਕੀਤਾ ਸੀ, 5 ਤੋਂ 7 ਮਿੰਟ ਲਈ ਮੀਡੀਅਮ ਫਲੇਮ ਤੇ ਪਕਾ ਲਾਂਗੇ ਤਾਂ ਕਿ ਬੇਸਨ ਚੰਗੀ ਤਰ੍ਹਾਂ ਪੱਕ ਜੇ। ਉਸ ਤੋਂ ਬਾਅਦ ਖੁੱਲੀ ਜਿਹੀ ਲਵਾਂਗੇ ਕੜਾਈ ਵਿੱਚ ਭੁੰਨਾਂਗੇ ਜੀਰਾ, ਫਿਰ ਪਾਇਆ ਅਦਰਕ ਲਸਣ, ਜਦੋਂ ਹੀ ਪੱਕ ਗਿਆ ਪਿਆਜ਼ ਤੇ ਹਰੀ ਮਿਰਚ ਪਾ ਦਾਂਗੇ। ਜਦੋਂ ਇਹ ਅੱਧੇ ਪੱਕ ਗਏ, ਵਿੱਚ ਪਾਇਓ ਖੜੇ ਸੁੱਕੇ ਮਸਾਲੇ, ਟਮਾਟਰਾਂ ਦੀ ਪਾ ਦਿਓ ਪਿਉਰੀ, ਫਿਰ ਹਲਦੀ, ਰੰਗ ਵਾਲੀ ਮਿਰਚ, ਤਿੱਖੀ ਮਿਰਚ, 2 ਚਮਚ ਪਾਵਾਂਗੇ ਧਨੀਆ ਪਾਊਡਰ ਦੇ। ਮਸਾਲਾ ਇੱਥੇ ਆਪਾਂ ਬਿਲਕੁਲ ਨਹੀਂ ਪਾਵਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨ ਕੇ ਵਿੱਚ ਗਲਾਸ ਦਾ ਚੌਥਾ ਹਿੱਸਾ ਪਾਇਓ ਪਾਣੀ ਤੇ ਜ਼ਰੂਰਤ ਅਨੁਸਾਰ ਪਾ ਦਿਓ ਨਮਕ। ਵਿੱਚ ਸਾਰੀਆਂ ਸਬਜ਼ੀਆਂ ਪਾ ਕੇ 3-4 ਮਿੰਟ ਲਈ ਪਕਾ ਲਿਓ। ਉੱਪਰ ਦੀ ਪਾ ਦਿਓ ਮੇਥੀ। ਇਹ ਪਨੀਰ ਟਿੱਕਾ ਮਸਾਲਾ ਬਣ ਕੇ ਤਿਆਰ ਹੋ ਗਿਆ। ਟਰਾਈ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰ।